ਬਹੁਤ ਸਾਰੇ ਸੱਜਣ ਨੇ ਜਿਨ੍ਹਾਂ ਨੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਆਪਣੇ ਘਰ ਪਰਿਵਾਰ ਛੱਡੇ। ਆਖਰ ਦੇ ਵਿੱਚ ਉਹਨਾਂ ਨੇ ਆਪਣੀ ਮੰਜ਼ਿਲ ਸਰ ਕੀਤੀ ਹੈ। ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਕਾਰੋਬਾਰ ਸਾਡੇ ਪੰਜਾਬੀਆਂ ਨੇ ਸਥਾਪਿਤ ਕੀਤੇ ਨੇ, ਉਹ ਇਸ ਗੱਲ ਦੀ ਗਵਾਹੀ ਭਰਦੇ ਨੇ। ਅੱਜ ਅਸੀਂ ਆਪਣਾ ਪੰਜਾਬ ਦੇ ਵਿੱਚ ਆਏ ਹਾਂ, ਇੱਥੋਂ ਦੀ ਅਪਣੱਤ ਨੂੰ ਮਾਣ ਰਹੇ ਹਾਂ, ਇੱਥੋਂ ਦੀ ਮਹਿਮਾਨ ਨਵਾਜ਼ੀ ਨੂੰ ਮਾਣ ਰਹੇ ਹਾਂ।
ਅੱਜ ਤੋਂ ਚੌਦਾਂ ਸਾਲ ਪਹਿਲਾਂ ਦੁਬਈ ਆਇਆ ਸੀ, ਤੋਂ ਉਸ ਟਾਈਮ ਤੇ ਮੈਂ ਟਰਾਂਸਪੋਰਟ ਦੇ ਕੰਮ ਵਿੱਚ ਆਇਆ ਸੀ ਤੇ ਖਾਣੇ ਦੀ ਥੋੜ੍ਹੀ ਤੰਗੀ ਹੁੰਦੀ ਤੇ ਆਪਾਂ ਸੋਚਦੇ ਸੀ ਕਿ ਅ- ਅਸੀਂ ਆ- ਇੱਥੇ ਕੋਈ ਆਪਣਾ ਪੰਜਾਬ, ਕੋਈ ਆਪਣਾ ਪੰਜਾਬੀ ਰੈਸਟੋਰੈਂਟ ਹੋਏ, ਖਾਣਾ ਖਾਵਾਂਗੇ। ਉਦੋਂ ਇੱਕ ਸੁਪਨਾ ਲਿਆ ਸੀ ਕਿ ਆਪਣਾ ਪੰਜਾਬੀ ਟੇਸਟ ਵਾਸਤੇ ਇੱਕ ਪੰਜਾਬੀ ਰੈਸਟੋਰੈਂਟ ਬਣਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ। ਜਿਵੇਂ ਸਾਨੂੰ ਪਤਾ ਹੀ ਹੈ ਕਿ ਹਰ ਕਿਸੇ ਦਾ ਪੈਰ ਮਜਬੂਰੀ ਦੇ ਵਿੱਚ ਵਿਦੇਸ਼ ਵੱਲ ਨੂੰ ਉੱਠਦਾ। ਬਹੁਤ ਸਾਰੇ ਸੱਜਣ ਨੇ ਜਿਨ੍ਹਾਂ ਨੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਆਪਣੇ ਘਰ ਪਰਿਵਾਰ ਛੱਡੇ ਤੇ ਆਖਰ ਦੇ ਵਿੱਚ ਉਹਨਾਂ ਨੇ ਆਪਣੀ ਮੰਜ਼ਿਲ ਸਰ ਕੀਤੀ ਹੈ। ਵਿਦੇਸ਼ਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਕਾਰੋਬਾਰ ਸਾਡੇ ਪੰਜਾਬੀਆਂ ਨੇ ਸਥਾਪਿਤ ਕੀਤੇ ਨੇ, ਉਹ ਇਸ ਗੱਲ ਦੀ ਗਵਾਹੀ ਭਰਦੇ ਨੇ। ਤੇ ਜਦੋਂ ਉਹਨਾਂ ਦੀ ਵਿਦੇਸ਼ਾਂ ਦੇ ਵਿੱਚ ਮਿਹਨਤ ਵੱਲ ਦੇਖਦੇ ਹਾਂ ਤਾਂ ਸਿਰ ਝੁਕਦਾ, ਸਲਾਮ ਹੁੰਦੀ ਹੈ, ਮੂੰਹੋਂ ਆਪ ਮੁਹਾਰੇ ਉਹਨਾਂ ਦੀ ਸ਼ਾਬਾਸ਼ ਦੇ ਸੋਹਲੇ ਗਾਏ ਜਾਂਦੇ ਨੇ। ਅਸੀਂ ਅੱਜ ਜਿਸ ਜਗ੍ਹਾ ਖੜੇ ਹਾਂ, ਇਹ ਦੁਬਈ ਦੀ ਧਰਤੀ ਤੇ ਆਪਣਾ ਪੰਜਾਬ ਵਜੋਂ ਪ੍ਰਚਲਿਤ ਹੈ, ਪ੍ਰਸਿੱਧ ਹੈ। ਆਪਣਾ ਪੰਜਾਬ ਦੀ ਖਾਸੀਅਤ ਇਹ ਹੈ ਕਿ ਇੱਥੇ ਆ ਕੇ ਆਪਣੇ ਪੰਜਾਬ ਦੀ ਜਿਹੜਾ ਉਦਰੇਵਾਂ ਉਹ ਮਹਿਸੂਸ ਨਹੀਂ ਹੁੰਦਾ। ਤੁਹਾਨੂੰ ਪਰਿਵਾਰ ਵਰਗਾ, ਤੁਹਾਨੂੰ ਘਰ ਵਰਗਾ ਮਾਹੌਲ ਮਿਲਦਾ ਤੇ ਪਰਿਵਾਰ ਵਰਗੇ ਖਾਣੇ ਦੀ ਅਪਣੱਤ ਮਿਲਦੀ ਹੈ। ਮੈਂ ਜਿਹੜੇ ਸੱਜਣ ਦਾ ਜ਼ਿਕਰ ਕਰ ਰਿਹਾ, ਉਹਦਾ ਨਾਂ ਹੈ ਮਨਜਿੰਦਰ ਸਿੰਘ ਗਿੱਲ ਮੰਝ। ਗਿੱਲ ਮੰਝ ਪਿੰਡ ਨਾਲ ਸੰਬੰਧਿਤ ਮਨਜਿੰਦਰ ਬਹੁਤ ਹੀ ਬੀਬੇ ਸੁਭਾਅ ਦਾ ਮਾਲਕ ਹੈ। ਸਾਹਿਤ, ਕਲਾ, ਸੱਭਿਆਚਾਰ ਤੇ ਧਾਰਮਿਕ ਖੇਤਰ ਨਾਲ ਅਥਾਹ ਮੋਹ ਮਨਜਿੰਦਰ ਦਾ। ਮਨਜਿੰਦਰ ਦੀ ਇਸੇ ਖਾਸੀਅਤ ਕਰਕੇ ਹੀ ਇਹਨਾਂ ਖੇਤਰਾਂ ਦੇ ਨਾਲ ਸੰਬੰਧਿਤ ਸ਼ਖਸੀਅਤਾਂ ਅਕਸਰ ਹੀ ਇਸ ਆਪਣੇ ਪੰਜਾਬ ਦੇ ਵਿੱਚ ਫੇਰਾ ਪਾਉਂਦੀਆਂ ਰਹਿੰਦੀਆਂ ਨੇ, ਆਪਣੇ ਚਰਨ ਪਾਉਂਦੀਆਂ ਰਹਿੰਦੀਆਂ ਨੇ। ਤੇ ਮਨਜਿੰਦਰ ਦੀ ਏਸੀਅਤ ਇਸੀ ਖਾਸੀਅਤ ਕਰਕੇ ਹੀ ਉਹ ਸਿਰਫ ਤੇ ਸਿਰਫ ਦੁਬਈ ਦੇ ਵਿੱਚ ਹੀ ਪ੍ਰਸਿੱਧ ਨਹੀਂ, ਪੂਰੇ ਵਿਸ਼ਵ ਦੇ ਵਿੱਚ ਮਨਜਿੰਦਰ ਦੇ ਨਾਂ ਦਾ ਡੰਕਾ ਵੱਜਦਾ। ਜਿੱਥੇ ਮਨਜਿੰਦਰ ਦਾ ਨਾਂ ਬੋਲਿਆ ਜਾਂਦਾ, ਉੱਥੇ ਆਪਣਾ ਪੰਜਾਬ ਦਾ ਜ਼ਿਕਰ ਵੀ ਆਪ ਮੁਹਾਰੇ ਹੁੰਦਾ।
ਅੱਜ ਅਸੀਂ ਆਪਣਾ ਪੰਜਾਬ ਦੇ ਵਿੱਚ ਆਏ ਹਾਂ, ਇੱਥੋਂ ਦੀ ਅਪਣੱਤ ਨੂੰ ਮਾਣ ਰਹੇ ਹਾਂ, ਇੱਥੋਂ ਦੀ ਮਹਿਮਾਨ ਨਵਾਜੀ ਨੂੰ ਮਾਣ ਰਹੇ ਹਾਂ, ਇੱਥੋਂ ਦੇ ਖਾਣਿਆਂ ਦਾ ਲੁਤਫ ਲੈ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੰਜ ਜਿਹੜਾ ਆਪਣਾ ਪੰਜਾਬ ਦਾ ਟੀਮ ਹੈ ਇਹਨਾਂ ਦੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ। ਤੁਸੀਂ ਅੱਗੇ ਜਾ ਕੇ ਮਨਜਿੰਦਰ ਦੀ ਗੱਲਬਾਤ ਵੀ ਸੁਣੋਗੇ ਤੇ ਨਾਲ ਹੀ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਮਨਜਿੰਦਰ ਨੇ ਕਿਵੇਂ ਆਪਣੇ ਪੰਜਾਬ ਦੇ ਵਿੱਚ ਆਪਣਾ ਪੰਜਾਬ ਵਸਾਇਆ ਹੋਇਆ। ਤੁਸੀਂ ਤਸਵੀਰਾਂ ਦੇਖਦਿਆਂ ਹੋਇਆਂ ਬਿਲਕੁਲ ਹੀ ਉਦਰੇਵਾਂ ਮਹਿਸੂਸ ਨਹੀਂ ਕਰਦੇ ਕਿ ਅਸੀਂ ਪੰਜਾਬ ਦੀ ਧਰਤੀ ਤੋਂ ਦੂਰ ਦੁਬਈ ਦੀ ਧਰਤੀ ਤੇ ਬੈਠੇ ਹਾਂ। ਆਓ ਤੁਹਾਨੂੰ ਆਪਣੇ ਪੰਜਾਬ ਦਾ ਪੂਰਾ ਚੱਕਰ ਲਵਾਉਣੇ ਹਾਂ।
ਸਤਿ ਸ੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਪਿੰਡ ਗਿੱਲਮਨ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਤੇ ਮੈਂ ਕਾਫੀ ਅੱਜ ਤੋਂ ਚੌਦਾਂ ਸਾਲ ਪਹਿਲਾਂ ਦੁਬਈ ਆਇਆ ਸੀ। ਤੋਂ ਉਸ ਟਾਈਮ ਤੇ ਮੈਂ ਟਰਾਂਸਪੋਰਟ ਦੇ ਕੰਮ ਵਿੱਚ ਆਇਆ ਸੀ ਤੇ ਖਾਣੇ ਦੀ ਥੋੜ੍ਹੀ ਤੰਗੀ ਹੁੰਦੀ ਤੇ ਆਪਾਂ ਸੋਚਦੇ ਸੀ ਕਿ ਅ- ਅਸੀਂ ਆ- ਇੱਥੇ ਕੋਈ ਆਪਣਾ ਪੰਜਾਬ, ਕੋਈ ਆਪਣਾ ਪੰਜਾਬੀ ਰੈਸਟੋਰੈਂਟ ਹੋਏ, ਖਾਣਾ ਖਾਵਾਂਗੇ। ਉਦੋਂ ਇੱਕ ਸੁਪਨਾ ਲਿਆ ਸੀ ਕਿ ਆਪਣਾ ਪੰਜਾਬੀ ਟੇਸਟ ਵਾਸਤੇ ਇੱਕ ਪੰਜਾਬੀ ਰੈਸਟੋਰੈਂਟ ਬਣਾਵਾਂਗੇ। ਤੋ ਬਾਬੇ ਦੀ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਦੋ ਹਜ਼ਾਰ ਤੇਰਾਂ ਤੋਂ ਅਸੀਂ ਪੰਜਾਬੀ ਰੈਸਟੋਰੈਂਟ ਸ਼ੁਰੂ ਕੀਤਾ ਹੈ, ਜੋ ਕਿ ਹੁਣ ਦੁਬਈ ਦੇ ਵਿੱਚ ਬਹੁਤ ਵਧੀਆ ਲੈਵਲ ਤੇ ਕੰਮ ਕਰ ਰਿਹਾ, ਪੰਜਾਬੀ ਫੂਡ ਪ੍ਰੋਵਾਈਡ ਕਰ ਰਿਹਾ ਹੈ। ਆਪਣੇ ਪੰਜਾਬ ਤੋਂ, ਦੁਨੀਆ ਤੋਂ ਜਿੰਨੇ ਵੀ ਸਾਹਿਤ ਦੇ ਨਾਲ, ਕਲਚਰ ਦੇ ਨਾਲ ਆਰਟਿਸਟ ਸਾਰੇ ਆਉਂਦੇ ਆ, ਸਾਰਿਆਂ ਨੂੰ ਪਤਾ ਹੀ ਆ, ਆਪਣੇ ਕੋਲ ਆਉਂਦੇ ਆ, ਉਹਨਾਂ ਨੂੰ ਪੰਜਾਬੀ ਘਰ ਵਾਲਾ ਖਾਣਾ ਮਿਲਦਾ ਹੈ। ਜੋ ਵੀ ਇੱਥੇ ਕੰਮ ਕਰਨ ਵਾਸਤੇ ਦੁਬਈ 'ਚ ਮੇਰੇ ਭਰਾ ਆਉਂਦੇ ਨੇ, ਜੋ ਉਹਨਾਂ ਨੂੰ ਵੀ ਖ- ਪੰਜਾਬੀ ਖਾਣੇ ਦੀ ਜ਼ਰੂਰਤ ਹੁੰਦੀ, ਸਾਡੇ ਕੋਲ ਹੀ ਆਉਂਦੇ ਆ। ਤੇ ਤੁਸੀਂ ਦੇਖੋ, ਆਪਾਂ ਮਾਹੌਲ ਵੀ ਪੂਰਾ ਪੰਜਾਬ ਵਾਲਾ ਬਣਾਇਆ ਹੈ ਤਾਂ ਕਿ ਇੱਥੇ ਆ ਕੇ ਸਭ ਨੂੰ ਘਰ ਵਾਲੀ ਫੀਲਿੰਗ ਆਏ। ਜੋ ਪੰਜਾਬ 'ਚ ਮਿਸ ਕਰਦੇ, ਉਹਨਾਂ ਨੂੰ ਉਹ ਚੀਜ਼ਾਂ ਇੱਥੇ ਮਿਲ ਜਾਣਗੀਆਂ।
Hello everyone, this is Sunny from U A E. I'm calling regard today everyone to come to Apna Punjab. Apna Punjab restaurant यहाँ दुबई में तेरह साल से एस्टेब्लिश है और शुरू में कॉन्सेप्ट अपना पंजाब का मेनली फॉर पंजाबी था। अब now we are expanding and changing um, to all sort of people and creating the food uh, Punjabi and to entertain other people too. And Punjab का जो अपना टेस्ट है इस रेस्टोरेंट पे, वो टोटली यूनिक और डिफरेंट है। Please come and enjoy the food and be part of Apna Punjab. Thank you very much.
मैं आपको अपना पंजाब रेस्टोरेंट के बारे में बताऊंगा, जो यूएई में टेन प्लस ईयर्स से है यहाँ पर और अपना पंजाब का एक और एडिशन रेस्टोरेंट हुआ है फोर स्टार होटल के अंदर। अभी अपना पंजाब रेस्टोरेंट की जो खासियत है, ट्रेडिशनल पंजाबी फूड तो मिलता ही है जो वर्ल्ड वाइड फेमस है। बटर चिकन हो गया, दाल मखनी हो गई, पनीर मखनी हो गई, पनीर लबाबदार हो गई, तो ट्रेडिशनल डिशेस तो है ही। अब हम एक नई वर्जन में जा रहे हैं जिसको फ्यूजन कुकिंग बोलते हैं। थोड़ा डिफरेंट वर्जन्स ऑफ हमारा पंजाबी फूड, इंडियन फूड को हम लेकर के जाएंगे। बेसिकली जब इंडियन फूड का नाम आता है तो North Indian food, butter chicken और दाल मखनी का ही नाम आता है। लेकिन अब यहाँ पर पंजाबी फूड के अलावा जो हमारा खाना मिलेगा आपको यहाँ पर बिरयानीज भी मिलेंगी, आपको पास्ताज भी मिलेंगे, आपको बर्गर्स भी मिलेंगे, आपको कैसेडियाज भी मिलेंगे जो लैटिन फूड होता है। तो you can try each and every food over here in the restaurant. So please, you all are welcome and try out our main dishes over here. हाँ, मीठा मीठा भी यहाँ का बहुत ख़ास है। जो आप मीठा जो ट्राई करेंगे वो वर्ल्ड फेमस है। एक बार जाएंगे और आप बार बार आएंगे। Mark my words. Thank you very much.